ਨਗਰ ਕਉਰੀ ਮਦੇ ਇਹਨਾ ਡੈਂਗੂ ਹਾਲਿਆ ਹੋਇਆ ਹਰ ਘਰ ਚ ਬੰਤਾ ਕੋਈ ਨਾ ਕੋਈ ਬਿਮਾਰ ਤੇ ਆ ਜੇ ਪ੍ਰਸ਼ਾਸਨ ਨਾਲ ਕੋਈ ਇਹਦੀ ਹਨੀ ਸੋਚ ਸਮਝ ਜਿਹੜੇ ਘਰ ਕੋਈ ਡੈਂਗੂ ਹੋਤੋ ਹਸਪੀਟਲੋਂ ਆਂਦਾਰ ਸੁਣਿਆ ਉਹਦੇ ਘਰੋਂ ਹੋ ਗਏ ਚਲੇ ਜਾਂਦੇ ਆ ਕੋਈ ਗਲੀਆਂ ਨਾਰੀਆਂ ਚ ਕੋਈ ਸਪਰੇ ਨਹੀਂ ਆਗਾ ਇਹਦੇ ਚ ਜੋ ਨੋਜਵਾਨਾਂ ਦੀ ਪਰ ਸੋ ਵੀ ਕਮ ਹੋ ਰਹੀ ਹੁਣ ਕਾਰਜੇ ਦੀ ਵੀ ਚਲੀ ਐ ਫੇ ਹੁਣੇ ਹੀ ਮੋਟੋ ਹੀ ਆ ਉਹ ਵੀ ਵਿਚਾਰਾ 25 26 ਸਾਲ ਦਾ ਹੀ ਮੋਟਾ ਜਿਹਾ ਜੀ ਮੋਟੋ ਹੀ ਆ ਆ ਪਿਛੇ ਹੁਣ 30 40 ਘਟ ਘੜੀ ਚਾਰ ਪੰਜ ਮੋਟਾ ਹੀ ਨਹੀਂ ਅਨਮੈਰਿਡ ਬੱਚਿਆ ਨਹੀਂ ਹੋਈਆਂ ਇਹਦੇ ਨਾਲੋਂ ਮਰੀਦਦਾਰ ਲੱਗ ਰਿਹਾ ਸਾਰੇ ਘਰ ਸਾਂਨੇ ਤੇ ਐ ਹਲੇ ਸਾਰੀ ਜਿਹੜੀ ਐ ਦੜੀ ਸਾਰੀ ਬੱਚੇ ਜਨਾਨੀਆਂ ਉਥਾਂ ਸਭ ਸਾਂਮੀਆਂ ਰਹਿ ਜਾਂ ਤੇ ਬਿਮਾਰੀ ਤੋਂ ਮਰੀ ਬਚਣ ਵਾਸਤੇ ਕੋਈ ਮਰੀ ਹੈ ਨਹੀਂ ਕੋਈ ਕੋਈ ਛਿੜਕਣ ਵਾਲਾ ਨਹੀਂ ਹੈ ਕੋਈ ਕਸ਼ੂ ਨਹੀਂ ਹੈਗਾ ਇਹਦੇ ਕਰ ਇਹ ਤਰ੍ਹਾਂ ਵੇਤਨਾ ਕੀ ਕੇ ਵਾਸਤੇ ਇਹੋ ਜੇ ਹਫਤੇ ਨਾ ਹੋਣ ਇਹਨੂੰ ਰੋਕ ਥਾਂ ਕੀਤੀ ਜਾਵੇ ਸਾਡਾ ਵਾਰਡ ਨੰਬਰ 16 ਆ ਇਹ ਬਿਲਕੁਲ ਨਿਵਾਰਸ ਹੋਇਆ ਪਿਆ ਇੱਥੇ ਕੋਈ ਪ੍ਰਸ਼ਾਸਨ ਕੋਈ ਕਿਸੇ ਕਿਸਮ ਦਾ ਕੋਈ ਇੱਥੇ ਹੈ ਹੀ ਨਹੀਂ ਸਿਸਟਮ ਔਰ ਡੇਂਗੂ ਘਰ ਘਰ ਵਧਾ ਜਾ ਰਿਹਾ तकरीबन 5 ਤੋਂ 6 ਮੌਤਾਂ ਇੱਥੇ ਲਗਾਤਾਰ ਹੋ ਚੁੱਕੀਆਂ ਔਰ ਘਰ ਘਰ ਦੇ ਵਿੱਚ ਡੇਂਗੂ ਫੈਦਿਆ ਦਾ ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ ਜੇ ਕੋਈ ਸਪਰੇਅ ਵਾਲਾ ਹੁੰਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਦਾ ਆ ਇੱਥੇ ਪਾਰਟੀ ਬਾਜੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ ਇਹ ਆਪਸ ਵਿੱਚ ਕਿਹ ਹੈ ਲੀਡਰਾਂ ਦੀ ਬੰਦੀ ਨਹੀਂ ਇਹ ਗੱਲ ਕਲੀਅਰ ਆ ਕਿਉਂਕਿ ਨਾ ਤੇ ਪੜਾ ਸਾਹਿਬ ਦੀ ਬਹਿਲ ਸਾਹਿਬ ਨਾਲ ਬੰਦੀ ਆ ਨਾ ਬਹਿਲ ਸਾਹਿਬ ਦੀ ਪੜਾ ਸਾਹਿਬ ਨਾਲ ਨਾ ਬੱਬਿਆਰ ਸਾਹਿਬ ਨਾਲ ਇਹਨਾਂ ਦੀ ਆਪਸੀ ਜਿਹੜੀ ਲੜਾਈ ਆ ਉਹਦੇ ਵਿੱਚ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ ਹੈ ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਅਕਲ ਕਰੋ ਸਮਝਦਾਰੀ ਵਰਤੋ ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੀ ਦੀ ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ ਤੇ ਆ ਜਿਹੜਾ ਹੁਣ ਔਖਾ ਟਾਈਮ ਆ ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ ਚੱਲਣਾ ਚਾਹੀਦਾ ਮੈਂ ਕਹਿੰਦਾ ਵੀ ਇਹ ਨੌਜਵਾਨ ਮੁੜੇ ਮਰ ਰਹੇ ਨੇ ਆ ਇੱਕ ਸਾਡੇ ਲਾਗੇ ਬਿਲਕੁਲ ਮਹਿੰਦਰ ਸਾਹਿਬ ਦੇ ਦਰਦ ਹੋਈ ਇੱਕ ਪਰਸੋਂ ਮਰਿਆ ਇੱਕ ਅੱਜ ਹੁਣ ਜੀ ਅਰਥਿਕ ਹਿਆਰ ਹੋ ਰਹੀ ਆ ਔਰ ਬਹੁਤ ਹੀ ਮਤਲਬ ਕਿ ਸਿਆਣੇ ਮੁੜੇ ਜਿਹੜੇ ਬਹੁਤ ਹੀ ਅਨਮੈਰਿਡ ਉਹਨਾਂ ਦੀ ਡੱਟ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪੈ ਰਹੇ ਨੇ ਕੋਈ ਪ੍ਰਸ਼ਾਸਨ ਦਾ ਇਹਦੇ ਹਾਲ ਬਿਲਕੁਲ ਧਿਆਨ ਨਹੀਂਗਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਹਾਲ ਧਿਆਨ ਦੇਣ ਆਪਸੀ ਲੜਾਈਆਂ ਆਪਸੀ ਫੋਟ ਛੱਡ ਕੇ ਤੇ ਇਸ ਪਾਸੇ ਨੂੰ ਧਿਆਨ ਦੇਣ